ਮੁੜੇ ਅੱਗੇ ਕਰੋ ਜੀ ਆਓ ਜੀ ਇਦਾਂ ਹੀ ਹੈ ਸਭ ਤੋਂ ਪਹਿਲਾਂ ਸਾਰੀਆਂ ਸੰਸਥਾ ਨੂੰ ਵੈਗਦੂ ਦਾ ਹਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਮਹਾਰਾਜ ਜੀ ਦੀ ਬਾਰ ਕਿਰਪਾ ਦੇ ਨਾਲ ਗੁਰੂਕੰਗ ਸੰਗਤਾਂ ਦੀਆਂ ਅਸੀਸਾਂ ਦੇ ਨਾਲ ਸਾਡਾ ਚੋਂ ਪ੍ਰਚਾਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਰ ਨਗਰ ਦੇ ਵਿੱਚ ਆ ਸਾਰੇ ਹਲਕਿਆਂ ਦੇ ਵਿੱਚ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਹੈ ਜਿੰਨੇ ਵਰਕਰ ਸਹਿਬਾਨ ਅਨਮਨਤਨ ਦੇ ਨਾਲ ਦਿਨ ਰਾਤ ਇੱਕ ਕਰਕੇ ਸਾਰੇ ਹਲਕਿਆਂ ਭਾਵੇਂ ਰੋੜੀ ਹਲਕਾ ਹੈ ਭਾਵੇਂ ਕਾਲਾਵਾਲੀ ਹਲਕਾ ਹੈ ਪਾਵੇਂ ਹੌਲਾ ਪਾਵੇਂ ਡੱਬ ਵਾਲੀ ਹਲਕਾ ਆਹ ਇਹ ਹਲਕਿਆਂ ਤੇ ਦਨ ਦੇ ਹੀ ਦੇ ਨਾਲ ਮਿਹਨਤ ਕਰ ਰਹੇ ਇਹ ਜਿੱਥੇ ਵੀ ਜਾਂਦੇ ਆ ਸੰਗਤਾਂ ਬਹੁਤ ਭਰਮਾ ਹੰਗਾਰਾ ਦਿੰਦੀਆਂ ਇਹ ਬਹੁਤ ਹੀ ਚੜ੍ਹਦੀ ਕਲਾ ਹੈ ਬਹੁਤ ਵੱਡੀ ਅਸੀਂ ਇੰਨਾ ਸੀਟਾਂ ਤੇ ਜਿੱਤ ਪ੍ਰਾਪਤ ਕਰਨੀ ਹੈ ਗੁਰੂ ਮਹਾਰਾਜ ਬਖਸ਼ਿਸ਼ ਕਿਰਪਾ ਕਰਨਗੇ ਚੜ੍ਹਦੀ ਕਲਾ ਹੈ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ ਸੰਗਤਾਂ ਦੀਆਂ ਅਸੀਸਾਂ ਹੈ ਏ ਤੁਹਾਡਾ ਸਾਰਾ ਮੀਟ ਗਿਆ ਪੱਤਰਕਾਰ ਸਹਿਬਾਨ ਤੁਸੀਂ ਜੋ ਅੱਜ ਲੱਕੜਵਾਲੀ ਨਗਰ ਦੇ ਵਿੱਚ ਪਹੁੰਚੇ ਹੋ ਇਹ ਮੈਂ ਤੁਹਾਡਾ ਵੀ ਤਹਿ ਦਿਲੋਂ ਸਮੁੱਚੇ ਸੰਗਤਾਂ ਵੱਲੋਂ ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ ਮਿਹਨਤ ਦੇ ਨਾਲ ਆਹ ਸਾਰੇ ਕਵਰੇਜ ਕਰ ਰਹੇ ਹੋ ਇਹ ਸੰਗਤਾਂ ਤੱਕ ਸਾਡੀਆਂ ਬੇਨਤੀਆਂ ਸਾਡੇ ਸੁਨੇਹ ਪਹੁੰਚਾ ਰਹੇ ਹੋ ਆ ਦੇਖੋ ਸਾਰੇ ਨਗਰਦਾਨੀਆਂ ਸੰਗਤਾਂ ਸਾਡੇ ਨਾਲ ਚੱਲ ਰਹੀਆਂ ਹੈ ਨਗਰ ਲੱਕੜਵਾਲੀ ਦੇ ਵਿੱਚੋਂ ਜੋ ਸਾਨੂੰ ਅੱਜ ਬਹੁਤ ਹੀ ਪਰਮਾਹੰਕਾਰਾ ਮਿਲਿਆ ਹੈ ਕਹਿੰਦੇ ਬਾਬਾ ਜੀ ਕੋਈ ਲੋੜ ਹੀ ਨਹੀਂ ਇੱਥੇ ਤਾਂ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਇਹ ਪਰ ਅਸੀਂ ਸਾਰੇ ਨਹੀਂ ਬੇਨਤੀ ਕਰਕੇ ਆਇਆ ਹਾਜ਼ਰੀ ਲਾ ਕੇ ਆਇਆ ਇਹ ਬਹੁਤ ਹੀ ਖੁਸ਼ੀ ਹੈ ਸਤਿਗੁਰੂ ਮਹਾਰਾਜ ਕਿਰਪਾ ਕਰਨਗੇ ਆਹ ਵਾਹ ਵਾਹ ਅਮ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆਂ ਅਮ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਇਹੀ ਹੈ भेजो हरियाणा सिख गुरुद्वारा ਪ੍ਰਬੰਧਕ ਕਮੇਟੀ ਦਾ ਪਹਿਲੀ ਵਾਰ ਇਲੈਕਸ਼ਨ ਹੋਣ ਜਾ ਰਿਹਾ ਹੈ ਇਹਦੇ ਵਿੱਚ ਸੰਗਤਾਂ ਨੇ ਪਛਾਣ ਕਰਨੀ ਹੈ ਕਿ ਕਿਹੜੇ ਕੈਂਡੀਡੇਟ ਸੇਵਾਦਾਰ ਚੁਣ ਕੇ ਭੇਜਣਿਆ ਜੋ ਸਾਡੇ ਗੁਰੂ ਘਰਾਂ ਦਾ ਵਧੀਆ ਪ੍ਰਬੰਧ ਇਹ ਹੋਰ ਸਾਰੇ ਸੇਵਾ ਸੰਭਾਲ ਮਰਜ਼ਾਦਾ ਇਹ ਹੋਰ ਚੰਗੇ ਕੰਮਕਾਰ ਜਿਸ ਤਰ੍ਹਾਂ ਨਸ਼ਿਆਂ ਦਾ ਬਹੁਤ ਪਰਮਾਰ ਹੈ ਜਾਂ ਕੋਈ ਵੱਡੇ ਬੱਚਿਆਂ ਨੂੰ ਏ ਸੇ ਟ੍ਰੇਨਿੰਗ ਦਿੱਤੀ ਜਾਵੇ ਆਈਪੀਐਸ ਵਗੈਰਾ ਖੋਲੇ ਜਾਣ ਜਿੱਥੇ ਸਾਡੇ ਬੱਚੇ ਚੰਗੇ এডੂਕੇਸ਼ਨ ਪ੍ਰਾਪਤ ਕਰਕੇ ਵੱਡੇ ਉਹਧਿਆਂ ਤੇ ਬਰਾਜਮਾਨ ਹੋਣ ਇਹ ਨਾਲ ਨਾਲ ਗੁਰਮਤ ਦਾ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਇਹ ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਹੈ ਇਹ ਅਸੀਂ ਬਹੁਤ ਯਤਨ ਕਰਾਂਗੇ ਇਹ ਵੱਡੇ ਤੋਂ ਵੱਡੇ ਜੋ ਕੰਮ ਹੈ ਉਹ ਆਪਾਂ ਕਰਨੇ ਨਾ ਉਹ ਤੁਹਾਡੇ ਸਹਿਯੋਗ ਦੇ ਨਾਲ ਸਮੂਹਤਿਆ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਣੇ ਨਾ ਇਹ ਤੁਹਾਡੀਆਂ ਅਸੀਸਾਂ ਚਾਹੀਦੀਆਂ ਗੁਰੂ ਮਹਾਰਾਜ ਜੀ ਦਾ ਸਿਰ ਤੇ ਮਿਹਰ ਪ੍ਰਿਆਤ ਰੱਖਣਾ ਹੈ ਤਾਂ ਕਿ ਅਸੀਂ ਵੱਡੀਆਂ-ਵੱਡੀਆਂ ਸੇਵਾਵਾਂ ਨਿਵਾ ਸਕੀ